ਸਿਆਣੇ ਕਹਿੰਦੇ ਹੁੰਦੇ ਆ, ਬੁਰੇ ਕੰਮਾਂ ਦੇ ਬੁਰੇ ਨਤੀਜੇ। ਇਹ ਆਪਾਂ ਆਖਰ 'ਚ ਸੁਣਦੇ ਤਾਂ ਬਹੁਤ ਵਾਰੀ ਆ, ਪਰ ਇਹਨਾਂ ਉੱਤੇ ਅਮਲ ਕੋਈ ਕੋਈ ਕਰਦਾ ਗਾ। ਜਿਹੜਾ ਕਿ ਇੱਕ ਪੈਸਾ ਗਾ ਜਾਂ ਰੁਪਈਆ ਗਾ ਆਪਾਂ ਕਹਿ ਦਈਏ, ਜਾਂ ਨੋਟ ਨੇ ਜਿਹੜਾ, ਉਹ ਲੋਕਾਂ ਦੀ ਮੱਤ ਮਾਰ ਦਿੰਦੇ ਆ, ਦਿਮਾਗ ਹਿਲਾ ਦਿੰਦੇ ਆ। ਹਰ ਇੱਕ ਬੰਦਾ ਰਾਤੋਂ ਰਾਤ ਅਮੀਰ ਬਣਨਾ ਚਾਹੁੰਦਾ ਤੇ ਕੋਈ ਜਿਹੜਾ ਕਿ ਠੱਗੀਆਂ ਮਾਰ ਕੇ, ਕੋਈ ਚਿੱਟਾ ਵੇਚ ਕੇ, ਕੋਈ ਕੁਝ ਵੇਚ ਕੇ, ਕੋਈ ਕੁਝ ਵੇਚ ਕੇ, ਜਿਹੜੇ ਕਿ 2 ਨੰਬਰ ਦੀ ਪਾਪਾਂ ਦੀ ਕਮਾਈ ਕਰਦੇ ਆ, ਤਾਂ ਫਿਰ ਉਹ 2 ਨੰਬਰ ਦਾ ਰੁਪਈਆ ਉਹ ਤੁਹਾਨੂੰ ਟਿਕਣ ਨਹੀਂ ਦੇਊਗਾ, ਤੁਹਾਨੂੰ ਚੈਨ ਨਹੀਂ ਆਊਗਾ ਤੇ ਤੁਹਾਨੂੰ ਉਹ ਨੀਂਦ ਨਹੀਂ ਆਊਗੀ। ਤੇ ਜਿਹੜਾ 2 ਨੰਬਰ ਦਾ ਰੁਪਈਆ ਹੁੰਦਾ, ਉਹ ਜਾਂਦਾ ਵੀ ਐਵੇਂ ਆ, ਕਿਸੇ ਬਿਮਾਰੀ ਉੱਤੇ ਲੱਗ ਗਿਆ ਜਾਂ ਕਿਤੇ ਹੋਰ ਮਾੜੇ ਉੱਤੇ ਥਾਂ ਉੱਤੇ ਲੱਗ ਗਿਆ। ਆਪਾਂ ਹੁਣ ਗੱਲ ਕਰਦੇ ਆ ਅਮਨਦੀਪ ਕੌਰ ਲੇਡੀ ਕਾਂਸਟੇਬਲ, ਜੋ ਕਿ ਬਠਿੰਡੇ ਤੈਨਾਤ ਸੀ। ਉਹਦੇ ਉੱਤੋਂ ਜੋ ਕਿ ਥਾਰ ਦੇ ਵਿੱਚੋਂ, ਕਾਲੀ ਥਾਰ ਸੀ ਜਿਹਦਾ ਚਿੱਟਾ ਫੜਿਆ ਗਿਆ। ਚਿੱਟਾ ਫੜਨ ਤੋਂ ਬਾਅਦ ਰਿਮਾਂਡ ਮਿਲਿਆ, ਪੁਲਿਸ ਨੂੰ ਰਿਮਾਂਡ ਲਿੱਤਾ। ਰਿਮਾਂਡ ਦੇ ਵਿੱਚ ਵੀ ਪੁਲਿਸ ਜਿਹੜਾ ਕਿ ਬਹੁਤਾ ਕਾਮਯਾਬ ਨਹੀਂ ਹੋ ਸਕੀ, ਬਹੁਤਾ ਕੁਝ ਉਹਨਾਂ ਤੋਂ ਪੁੱਛ ਨਹੀਂ ਸਕੀ ਤੇ ਇੱਥੋਂ ਤੱਕ ਕਿ ਚਲਾਨ ਵੀ ਪੇਸ਼ ਨਾ ਕਰ ਸਕੀ। ਤਾਂ ਜਦੋਂ ਉਸ ਲੇਡੀ ਕਾਂਸਟੇਬਲ ਨੂੰ ਪੁਲਿਸ ਸਮੇਂ ਸਿਰ ਚਲਾਨ ਪੇਸ਼ ਨਾ ਕਰ ਸਕੀ, ਤਾਂ ਉਸ ਤੋਂ ਪਹਿਲਾਂ ਜਿਹੜੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਜਿਹੜਾ ਜੇਲ੍ਹ ਵਿੱਚ ਭੇਜ ਦਿੱਤਾ ਸੀ, ਸਵਾ ਮਹੀਨਾ ਲਾ ਕੇ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆ ਗਈ। ਆਉਣ ਸਾਰ ਜਿਹੜੀਆਂ ਬੜੀਆਂ ਬੜੀਆਂ ਗੱਲਾਂ ਕਰਨੀਆਂ, ਫੁਕਰੀਆਂ ਮਾਰਨੀਆਂ ਤੇ ਫਿਰ ਇੰਟਰਵਿਊ ਵਾਲੇ ਪੱਤਰਕਾਰ ਵੀ ਬੁਲਾ ਲਏ। ਕਹਿੰਦਾ ਮੇਰਾ ਪੱਖ ਰਹਿੰਦਾ ਸੀ, ਮੇਰਾ ਪੱਖ ਜ਼ਰੂਰੀ ਆ। ਤੇ ਫਿਰ ਉਹ ਬੀਬਾ ਆਪਣੇ ਪੱਖਾਂ ਦੇ ਵਿੱਚ ਆਪ ਹੀ ਅੜ ਗਈ। ਕਹਿੰਦੀ ਮੇਰੇ ਕੋਲੇ 90 ਕੁ ਲੱਖ ਦੀ ਕੋਠੀ ਆ, ਥਾਰ ਕਾਰ ਆ, ਬੁਲਟ ਮੋਟਰਸਾਈਕਲ ਆ, ਆਹ ਵੀ ਚੀਜ਼ ਲੋਨ ਤੇ ਆ, ਆਹ ਵੀ ਚੀਜ਼ ਲੋਨ ਤੇ ਆ। ਇਹਨੂੰ ਦੇਖ ਕੇ ਜਿਹੜੀ ਇਹ ਸਰਕਾਰਾਂ ਕੋਲੇ ਗੱਲ ਪੁੱਜਦੀ ਆ ਤੇ ਵਿਜੀਲੈਂਸ ਵੱਲੋਂ ਜਿਹੜਾ ਉਸ ਕਾਲੀ ਥਾਰ ਵਾਲੀ ਬੀਬੀ ਨੂੰ ਇੱਕ ਪੰਜਾਬੀ ਗਾਇਕਾ ਦੇ ਘਰੋਂ ਜਿਹੜਾ ਅਸਮਾਨਾ ਖਾਨ ਆ ਜਿਹੜੀ, ਉਹਦੇ ਘਰੋਂ ਜਿਹੜਾ ਉਹਨੂੰ ਚੱਕਿਆ ਜਾਂਦਾ ਗਾ। ਤੇ ਉਹਦੀ ਭੈਣ ਵੀ ਜਿਹੜੀ ਕਹਿ ਰਹੀ ਆ ਬਾਹਰ ਆ ਕੇ ਜੀ ਸਾਡੀ ਮੇਰੀ ਉੱਤੋਂ ਉੱਤੋਂ ਲਿਹਾਜ਼ ਸੀ। ਉਸ ਤੋਂ ਬਾਅਦ ਇਹ ਚੱਕਿਆ ਜਾਂਦਾ, ਵਿਜੀਲੈਂਸ ਆ ਜਿਹੜੀ 5 ਦਿਨਾਂ ਦਾ ਰਿਮਾਂਡ ਮੰਗਦੀ ਆ, ਅਦਾਲਤ ਵੱਲੋਂ 3 ਦਿਨ ਦਾ ਰਿਮਾਂਡ ਦਿੱਤਾ ਗਿਆ। ਪਰ ਦੂਸਰੇ ਦਿਨ ਹੀ ਰਾਤ ਨੂੰ ਜਿਹੜਾ ਕਿ ਤਬੀਅਤ ਵਿਗੜਦੀ ਆ ਲੇਡੀ ਕਾਂਸਟੇਬਲ ਥਾਰ ਵਾਲੀ ਦੀ। ਚਿੱਟਾ ਜਿਹੜਾ ਕਿ ਉਹਦਾ ਹੁਣ ਚਿੱਟੇ ਦੇ ਨਾਂ ਵੀ ਜਿਹੜਾ ਨਾਮ ਜੁੜਦਾ ਗਾ ਤੇ ਇੰਸਟਾ ਕੁਈਨ ਵੀ ਕਹਿੰਦੇ ਆ ਉਹਨੂੰ। ਜਾਣੀ ਕਿ ਉਹਦਾ ਜਦੋਂ ਸਿਹਤ ਵਿਗੜਦੀ ਆ, ਉਹਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਭਰਤੀ ਕਰਾਇਆ ਜਾਂਦਾ। ਉੱਥੇ ਦੱਸਿਆ ਜਾ ਰਿਹਾ ਕਿ ਪਿੱਤੇ ਦੇ ਵਿੱਚ ਇਹਦੇ ਪੱਥਰੀ ਆ।
ਕਿਉਂਕਿ ਪਿੱਤੇ ਦੇ ਵਿੱਚ ਪੱਥਰੀ ਹੁੰਦੀ ਜਦੋਂ ਉਹ ਬਹੁਤ ਨਾਜ਼ੁਕ ਹੁੰਦੀ ਆ। ਉਹ ਤੋਂ ਬਾਅਦ ਫਿਰ ਜਦੋਂ ਹਾਲਤ ਥੋੜੀ ਹੋਰ ਆ ਉਹਦੀ ਨਾਜ਼ੁਕ ਹੋਈ ਤਾਂ ਫਿਰ ਇੱਕ ਪ੍ਰਾਈਵੇਟ ਬਠਿੰਡੇ ਦੇ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ। ਤਾਂ ਪਰ ਕੱਲ ਜਿਹੜੀ ਹਾਲਤ ਆ ਉਹਦੀ ਜ਼ਿਆਦਾ ਵਿਗੜ ਗਈ ਆ, ਜਿਹੜੀ ਕਿ ਏਮਜ਼ ਦੇ ਵਿੱਚ ਉਹਨੂੰ ਭਰਤੀ ਕਰਾਉਣਾ ਪਿਆ ਤੁਰਤ ਪੈਰ। ਅੱਜ ਸਾਡੇ ਸੂਤਰਾਂ ਤੋਂ ਵੱਡੀ ਖਬਰ ਨਿਕਲ ਕੇ ਇਹ ਆਈ ਆ ਕਿ ਜਿਹੜੀ ਅਮਨਦੀਪ ਕੌਰ ਆ, ਲੇਡੀ ਕਾਂਸਟੇਬਲ ਆ, ਉਹਦੀ ਹਾਲਤ ਆ ਜਿਹੜੀ ਉਹ ਦਿਨੋਂ ਦਿਨ ਨਾਜ਼ੁਕ ਬਣਦੀ ਜਾ ਰਹੀ ਸੀ ਤੇ ਇਸ ਕਰਕੇ ਉਹਨੂੰ ਜਿਹੜਾ ਅੱਜ PGI ਜਿਹੜਾ ਰੈਫਰ ਕਰ ਦਿੱਤਾ ਗਾ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਅਮਨਦੀਪ ਕੌਰ ਆ ਜਿਹਦੇ ਕੋਲੋਂ ਚਿੱਟਾ ਫੜਿਆ ਗਿਆ, ਜਿਹੜੀ ਕਿ ਇੰਟਰਵਿਊ ਦੇ ਵਿੱਚ ਕਹਿੰਦੀ ਸੀ ਕਿ ਮੇਰੀ ਤਾਂ 90 ਕੁ ਲੱਖ ਦੀ ਕੋਠੀ ਆ, ਮੇਰੇ ਕੋਲੇ ਥਾਰ ਆ, ਗੱਡੀ ਆ, ਮੋਬਾਈਲ ਆ ਐਪਲ ਦੇ, ਤੇ ਇਹ ਤਾਂ ਕਹਿੰਦੀ ਹਰ ਕੋਈ ਲਈ ਫਿਰਦਾਗਾ। ਤੇ ਉਹਦੀ ਜਿਹੜੀ ਨਾਜ਼ੁਕ ਆ ਹੁਣ ਉਹ ਪਤਾ ਨਹੀਂ ਕੀ ਕਾਰਨ ਆ, ਜੇ ਡਾਕਟਰਾਂ ਨੇ ਦੱਸਿਆ ਨਹੀਂ, ਪਰ ਦੱਸਿਆ ਜਾ ਰਿਹਾ ਕਿ ਪਿੱਤੇ ਦੇ ਵਿੱਚ ਪੱਥਰੀ ਆ। ਕਈ ਵਾਰੀ ਪੱਥਰੀ ਹੁੰਦੀ ਹੈ ਜਿਹੜੀ ਪਿੱਤੇ ਦੇ ਵਿੱਚੋਂ ਪਿੱਤਾ ਕਈ ਵਾਰੀ ਕੱਢਣਾ ਪੈਂਦਾਗਾ ਤੇ ਇਸ ਕਰਕੇ ਜਿਹੜਾ ਕਿ ਉਹਨੂੰ ਰੈਫਰ ਆ PGI ਕਰ ਦਿੱਤਾ ਗਿਆ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਲੇਡੀ ਦੇ ਨਾਲ ਬਲਵਿੰਦਰ ਸਿੰਘ ਸੋਨੂ ਦੇ ਕਿਵੇਂ ਸੰਬੰਧ ਪਏ ਨੇ ਤੇ ਉਹ ਸੋਨੂ ਤੇ ਬੀਬਾ ਜਿਹੜਾ ਦੋਨਾਂ ਰਲ ਕੇ ਜਿਹੜਾ ਕੰਮ ਧੰਦਾ ਇਹ ਕਰਦੇ ਰਹੇ। ਸੋਨੂ ਇੱਕ ਹੋਰ ਜਨਾਨੀ ਦੇ ਨਾਲ ਵਿਆਹ ਹੋਇਆ ਸੀ ਤੇ ਜਿਹੜੀ ਇਹ ਅਮਨਦੀਪ ਕੌਰ ਆ ਇੱਕ ਟੀਚਰ ਦੇ ਨਾਲ ਵਿਆਹੀ ਹੋਈ ਸੀ। ਇਸ ਤੋਂ ਬਾਅਦ ਇਹਦਾ ਜਿਹੜਾ ਤਲਾਕ ਹੋ ਜਾਂਦਾਗਾ। ਹੁਣ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਅਮਨਦੀਪ ਕੌਰ ਦੀ ਕੋਠੀ ਆ ਉਹਦੇ ਉੱਤੇ ਹੁਣ ਲੋਕਾਂ ਵੱਲੋਂ ਲਗਾਤਾਰ ਇਹ ਸਵਾਲ ਚੁੱਕੇ ਜਾ ਰਹੇ ਸੀ ਸਰਕਾਰ ਤੇ ਕਿ ਤੁਸੀਂ ਗਰੀਬਾਂ ਦੇ ਘਰ ਤਾਂ ਢਾਹ ਦਿੰਦੇ ਹੋ, ਛੋਟੇ ਛੋਟੇ ਜਿਹੜੇ ਆਮ ਨਸ਼ਾ ਤਸਕਰ ਵੇਚਦੇ ਆ, ਤਾਂ ਪਰ ਜਦੋਂ ਤੁਹਾਡੀ ਆਪ ਪੁਲਿਸ ਨਸ਼ਾ ਵੇਚਦੀ ਆ, ਨਸ਼ਾ ਵਿਕਾਉਂਦੀ ਆ, ਨਸ਼ਾ ਖਾਂਦੀ ਆ, ਤੁਸੀਂ ਉਹਨਾਂ ਦੀਆਂ ਕੋਠੀਆਂ, ਉਹਨਾਂ ਦੇ ਮਹਿਲ ਕਦੋਂ ਢਾਓਗੇ? ਸਰਕਾਰ ਇਸ ਗੱਲ ਤੇ ਚੁੱਪ ਸੀ ਤੇ ਹੁਣ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਕੋਠੀ ਆ ਉਹ ਵਿਜੀਲੈਂਸ ਨੇ ਫਰੀਜ਼ ਕਰ ਦਿੱਤੀ ਆ ਬੇਸ਼ੱਕ, ਪਰ ਹੁਣ ਇਹ ਵੀ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਇਸ ਕੋਠੀ ਉੱਪਰ ਬੁਲਡੋਜ਼ਰ ਚੱਲ ਸਕਦਾ ਕਿਸੇ ਵੇਲੇ ਵੀ। ਤੇ ਹੁਣ ਵੇਖਦੇ ਆ ਕਿ ਸਰਕਾਰ ਇਹ ਤੇ ਕੀ ਐਕਸ਼ਨ ਲੈਂਦੀ ਆ, ਕਿ ਜੇਕਰ ਜਿਹੜੀ ਕਿ ਅਮਨਦੀਪ ਕੌਰ ਆ, ਅਸੀਂ ਚਾਹੁੰਦੇ ਆ ਕਿ ਸਹੀ ਸਲਾਮਤ ਜਿਹੜਾ ਕਿ ਉਹਦੀ ਸਿਹਤ ਠੀਕ ਹੋਵੇ ਤੇ ਆਪਣੇ ਘਰ ਪੁੱਜੇ, ਕਿਉਂਕਿ ਕਿਸੇ ਦੇ ਮਰਨ ਦੇ ਨਾਲ ਖੁਸ਼ੀ ਨਹੀਂ ਹੁੰਦੀ, ਕਿਸੇ ਦੇ ਦੁੱਖ ਦੇ ਨਾਲ ਖੁਸ਼ੀ ਨਹੀਂ ਹੁੰਦੀ। ਠੀਕ ਆ ਕਿ ਭਾਈ ਉਹਨੇ ਜੋ ਕੁਝ ਕੀਤਾ ਪਾਪ ਕੀਤਾ, ਜਾਂ ਜਿਨ੍ਹਾਂ ਦੇ ਪੁੱਤ ਮਾਰੇ ਨੇ, ਕਿਉਂਕਿ ਉਹ ਪਾਪ ਤਾਂ ਲੱਗਦਾ ਹੀ ਲੱਗਦਾਗਾ।
ਜੇ ਕੋਈ ਆਮ ਬੰਦਾ ਨਹੀਂ ਦੇਖਦਾ, ਰੱਬ ਤਾਂ ਦੇਖਦਾਗਾ। ਪਰ ਉਹ ਠੀਕ ਹੋ ਕੇ ਘਰੇ ਆਵੇ ਤਾਂ ਜਿਹੜੇ ਕਿ ਇਹਨਾਂ ਕੇਸਾਂ ਦਾ ਉਹ ਸਾਹਮਣਾ ਜ਼ਰੂਰ ਕਰੇ। ਜਿਹੜਾ ਕਿ ਚਿੱਟੇ ਦਾ ਕੇਸ ਪਿਆ, ਜੇ ਟ੍ਰਾਇਲ ਚੱਲ ਰਿਹਾ ਹੈਗਾ, ਉਹਦੇ ਵਿੱਚ ਜ਼ਮਾਨਤ ਹੀ ਮਿਲੀ ਆ। ਤੇ ਦੂਸਰੇ ਪਾਸੇ ਜਿਹੜਾ ਵਿਜੀਲੈਂਸ ਵੱਲੋਂ ਜਿਹੜਾ ਅਮਨ ਤੋਂ ਵੱਧ ਸੋਰਸ ਨੇ ਜਿਹੜੇ ਕਿ ਜਾਇਦਾਦ ਬਣਾਈ ਆ ਉਹਨੇ, ਉਹਦੇ ਤਹਿਤ ਕੀ ਕੇਸ ਪੈਂਦਾ ਤੇ ਕੀ ਅਗਲੀ ਕਾਰਵਾਈ ਹੁੰਦੀ ਆ, ਇਹ ਤਾਂ ਜਦੋਂ ਅਮਨਦੀਪ ਕੌਰ ਨੂੰ ਛੁੱਟੀ ਮਿਲਦੀ ਹੈ ਹਸਪਤਾਲ ਦੇ ਵਿੱਚੋਂ, ਇਹ ਤਾਂ ਫੇਰ ਹੀ ਜਿਹੜਾ ਅੱਗੇ ਗੱਲਾਂ ਆਉਣਗੀਆਂ। ਦੂਸਰੀ ਆਪਾਂ ਗੱਲ ਕਰਦੇ ਹਾਂ ਕਿ ਪੁਲਿਸ ਵਾਲੀ ਇਕੱਲੀ ਅਮਨਦੀਪ ਕੌਰ ਨਹੀਂ, ਪਤਾ ਨਹੀਂ ਇਹੋ ਜਿਹੀਆਂ ਕਾਲੀਆਂ ਭੇਡਾਂ ਕਿੰਨੀ ਕੁ ਪੁਲਿਸ ਦੇ ਵਿੱਚ ਬੈਠੀਆਂ ਨੇ। ਬਹੁਤ ਦਰਿੰਦਗੀ ਭਰੇ ਆਪਾਂ ਦੇਖਦੇ ਹਾਂ ਕਿ ਜਿਹੜਾ ਬਠਿੰਡੇ ਦੇ ਵਿੱਚ ਕਿਵੇਂ ਇੱਕ ਸੀਆਈਏ ਸਟਾਫ ਵੱਲੋਂ ਨਰਿੰਦਰਦੀਪ ਸਿੰਘ, 33 ਸਾਲ ਦਾ ਮੁੰਡਾ ਜਿਹੜਾ ਨੌਜਵਾਨ ਆ, ਉਹਦੇ ਜਾਣੀ ਕਿ 62 ਵਾਰੀ ਕਰੰਟ ਲਗਾ ਕੇ ਵੱਖ-ਵੱਖ ਥਾਵਾਂ ਤੇ ਉਹਨੂੰ ਮਾਰ ਦਿੱਤਾ। ਅੱਜ ਛੋਟਾ ਜਿਹਾ ਮੁੰਡਾ ਉਹਦਾ, ਉਹ ਵੀ ਜਿਹੜਾ ਕਿ ਪੁਕਾਰ ਪੁਕਾਰ ਕੇ ਆਪਣੇ ਪਿਓ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਿਹਾ, 5-6 ਸਾਲ ਦਾ ਮੁੰਡਾ। ਪਰ ਕਹਿੰਦੇ ਹੁੰਦੇ ਆ ਜ਼ਾਲਮ ਤੇ ਜ਼ੁਲਮ, ਜ਼ਾਲਮ ਤੇ ਜ਼ੁਲਮ ਦਾ ਵੈਰ ਆ ਤੇ ਅੱਤ ਤੇ ਖੁਦਾ ਦਾ ਵੀ ਵੈਰ ਆ। ਜਦੋਂ ਬੰਦਾ ਕੋਈ ਅੱਤ ਚੁੱਕ ਲੈਂਦਾ, ਜਦੋਂ ਜ਼ੁਲਮ ਕਰਨ ਲੱਗ ਜਾਂਦਾ, ਉਹਨੂੰ ਪਰਮਾਤਮਾ ਵੇਖਦਾ ਜ਼ਰੂਰ ਆ। ਤੇ ਇਹਨਾਂ ਪੁਲਿਸ ਵਾਲਿਆਂ ਨੇ ਜਿਨ੍ਹਾਂ ਨੇ ਅੱਤ ਚੁੱਕੀ ਆ, ਜਿਨ੍ਹਾਂ ਨੇ ਜ਼ੁਲਮ ਕਹਿਰ ਢਾਏ ਆ, ਜਿਨ੍ਹਾਂ ਨੇ ਲੋਕਾਂ ਦੇ ਧੀ ਪੁੱਤਰ ਮਾਰੇ ਨੇ ਬਿਨਾਂ ਕਸੂਰ ਤੋਂ, ਉਹਨਾਂ ਨੂੰ ਲੇਖਾ ਇੱਥੇ ਹੀ ਦੇਣਾ ਪਊਗਾ। ਤੁਹਾਡੇ ਸਾਹਮਣੇ ਆ, ਤੁਸੀਂ ਵੇਖ ਲਓ ਕਿ ਉਹਨਾਂ ਦੇ ਨਾਲ ਕੀ ਬਣਦਾ। ਬੇਸ਼ੱਕ ਅੱਜ ਸਰਕਾਰ ਜਾਂ ਅਫਸਰ ਉਹਦੀ ਪਿੱਠ ਉੱਤੇ ਖੜੇ ਨੇ, ਉਹਨਾਂ ਨੂੰ ਲੱਗਦਾ ਕਿ ਸਾਨੂੰ ਕੋਈ ਖਤਰਾ ਨਹੀਂ, ਪਰ ਸਮਾਂ ਕਿਸੇ ਦੇ ਪਿਓ ਦਾ ਨਹੀਂ ਹੁੰਦਾ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਗਾ। ਕਿਸੇ ਮਾੜੇ ਦਿਨ ਆ ਜਾਂਦੇ ਆ, ਕਿਤੇ ਚੰਗੇ ਦਿਨ ਆ ਜਾਂਦੇ ਆ, ਕਿਤੇ ਫਤੂਰ ਹੁੰਦਾ ਕਿ ਸਾਡੀ ਅੱਜ ਵਰਦੀ ਆ, ਪਰ ਜੇ ਵਰਦੀ ਲਹਿੰਦੀ ਆ ਉਦੋਂ ਮਿੰਟ ਵੀ ਨਹੀਂ ਲੱਗਦਾ, ਤੇ ਜਦੋਂ ਕੇਸ ਪੈਂਦਾ ਗਾ, ਹੱਥਕੜੀਆਂ ਲੱਗਦੀਆਂ ਤੇ ਉਦੋਂ ਵੀ ਮਿੰਟ ਨਹੀਂ ਲੱਗਦਾ। ਕਿਉਂਕਿ ਆਪਾਂ ਦੇਖਿਆ ਵੱਡੇ ਵੱਡੇ ਮੁੱਖ ਮੰਤਰੀ, ਐਮਐਲਏ, ਮੰਤਰੀਆਂ ਦੇ ਜਿਹੜੇ ਹੱਥਕੜੀ ਲੱਗੀ ਆ ਤੇ ਜੇਲ੍ਹਾਂ ਦੇ ਵਿੱਚ ਵੀ ਅੱਜ ਬੈਠੇ ਨੇ। ਇਸ ਕਰਕੇ ਜਿਹੜਾ ਇਹ ਪੁਲਿਸ ਵਾਲੇ ਨੇ, ਇਹਨਾਂ ਦੀ ਬਿਰਤੀ ਪਤਾ ਨਹੀਂ ਕੀ ਹੋ ਗਿਆ ਇਹਨਾਂ ਦੀ ਬਿਰਤੀ ਨੂੰ। ਕੋਈ ਕਿੱਧਰ ਹੱਥ ਕੰਡੇ ਮਾਰਦਾ ਫਿਰਦਾ, ਕੋਈ ਜ਼ੁਲਮ ਕਰੀ ਜਾਂਦਾਗਾ, ਕੋਈ ਕਿਵੇਂ ਬੰਦੇ ਮਾਰੀ ਜਾਂਦਾ, ਕੋਈ ਕਿਵੇਂ ਮਾਰੀ ਜਾਂਦਾ, ਕੋਈ ਚਿੱਟਾ ਵੇਚੀ ਜਾਂਦਾਗਾ। ਜਾਣੀ ਕਿ ਇਹਨਾਂ ਨੇ ਇੱਕ ਸਾਰੀ ਪੁਲਿਸ ਨੂੰ ਜਿਹੜਾ ਕਿ ਦਾਗ ਲਾ ਦਿੱਤਾ, ਕਿਉਂਕਿ ਚੰਗੇ ਬੰਦੇ ਬਹੁਤ ਨੇ ਪੁਲਿਸ ਦੇ ਵਿੱਚ, ਚੰਗਿਆਂ ਦਾ ਕੋਈ ਘਾਟਾ ਨਹੀਂ, ਪਰ ਮਾੜੇ ਜ਼ਿਆਦੇ ਨੇ, ਮਾੜਿਆਂ ਦਾ ਜ਼ਿਆਦੇ ਪ੍ਰਭਾਵ ਆ। ਜਿਹੜੇ ਕਿ ਚੰਗੇ ਬੰਦੇ ਨੇ ਉਹਨਾਂ ਦੀ ਜਿਹੜੀ ਆਵਾਜ਼ ਆ ਉਹ ਦੱਬ ਕੇ ਰਹਿ ਜਾਂਦੀ ਆ। ਜਿਹੜੀਆਂ ਮਾੜੀਆਂ ਨੇ, ਕਾਲੀਆਂ ਭੇਡਾਂ ਨੇ, ਉਹਨਾਂ ਦੀ ਭਰਮਾਰ ਜ਼ਿਆਦੇ ਆ। ਇਸ ਕਰਕੇ ਕਿ ਹੁਣ ਇਹ ਇਕੱਲੀ ਅਮਨਦੀਪ ਕੌਰ ਨਹੀਂ, ਪਤਾ ਨਹੀਂ ਕਿੰਨੇ ਕੁ ਪੁਲਿਸ ਵਾਲੇ ਨੇ ਜਿਹੜਾ ਕਿ ਚਿੱਟਾ ਖਾਂਦੇ ਆ, ਚਿੱਟਾ ਵੇਚਦੇ ਆ, ਕਿੰਨਾ ਕਿੰਨਾ ਦੇ ਨਾਲ ਉਹਨਾਂ ਦੀਆਂ ਯਾਰੀਆਂ ਨੇ। ਪਰ ਅਜੇ ਸਰਕਾਰ ਇਹਨਾਂ ਉੱਤੇ ਜਿਹੜਾ ਕੋਈ ਵੀ ਸ਼ਿਕੰਜਾ ਕੱਸਣ ਨੂੰ ਤਿਆਰ ਨਹੀਂ। ਤੁਸੀਂ ਪਹਿਲਾਂ ਵੀ ਮੈਂ ਤੁਹਾਨੂੰ ਵੀਡੀਓ ਸੁਣਾ ਕੇ ਹਟਿਆਗਾ ਕਿ ਕਰਨ ਮਾਮਲੇ ਦੇ ਵਿੱਚ ਹਾਲੇ ਤੱਕ ਉਹਨਾਂ ਨੂੰ ਜਿਹੜੀ ਸੁਣਵਾਈ ਨਹੀਂ ਹੁੰਦੀ।
ਤੇ ਇਸ ਕਰਕੇ ਭਾਈ ਰੱਬ ਤੋਂ ਜ਼ਰੂਰ ਡਰੋ, ਰੱਬ ਤਾਂ ਵੇਖਦਾ ਹੈਗਾ। ਤੁਸੀਂ ਕਿਸੇ ਦੇ ਬੱਚਿਆਂ ਨੂੰ ਮਾਰਦੇ ਹੋ ਤੇ ਕੱਲ ਨੂੰ ਭਾਈ ਤੁਹਾਡੇ ਉੱਤੇ ਉਹ ਗੱਲ ਜ਼ਰੂਰ ਆਵੇਗੀ। ਇਸ ਕਰਕੇ ਪਹਿਲਾਂ ਸੋਚਿਆ ਕਰੋ, ਵਿਚਾਰਿਆ ਕਰੋ। ਤੇ ਅੱਜ ਜੋ ਹਾਲਾਤ ਅਮਨਦੀਪ ਕੌਰ ਦੇ ਹੋਏ ਆ, ਕਿਤੇ ਨਾ ਕਿਤੇ ਕਿਸੇ ਦੀ ਬਦਦੁਆ ਲੱਗ ਜਾਂਦੀ ਹੈ, ਕਿਸੇ ਦਾ ਨੌਜਵਾਨ ਪੁੱਤਰ ਧੀ ਜਿਹੜਾ ਮਾਰਿਆ ਹੋਣਾ ਚਿੱਟੇ ਦੇ ਨਾਲ, ਤੇ ਉਸ ਕਰਕੇ ਜਿਹੜਾ ਇਸ ਲੇਡੀ ਕਾਂਸਟੇਬਲ ਦਾ ਜਿਹੜਾ ਅੱਜ ਹਾਲ ਹੋ ਰਿਹਾ ਹੈਗਾ, ਉਹ ਬਹੁਤ ਨਾਜ਼ੁਕ ਸਥਿਤੀ ਬਣੀ ਹੋਈ ਆ। ਫਿਲਹਾਲ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਜਿਹੜਾ ਜ਼ਰੂਰ ਲਿਖਿਓ ਕਿ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਕਿਹੜੇ ਕਿਹੜੇ ਪੁਲਿਸ ਅਫਸਰ ਆ, ਕਿੰਨਾ ਕਿੰਨਾ ਨੇ ਜ਼ੁਲਮ ਕਹਿਰ ਗੁਜ਼ਾਰਿਆ ਤੇ ਅੱਜ ਵੀ ਗੁਜ਼ਾਰ ਰਹੇ ਨੇ, ਤਾਂ ਕਿਹੜੇ ਕਿਹੜੇ ਚਿੱਟੇ ਦੇ ਵਪਾਰੀ ਆ ਜਾਂ ਕਿੰਨਾ ਦੇ ਸੰਬੰਧ ਨੇ, ਇਹ ਜ਼ਰੂਰ ਤੁਸੀਂ ਆਪਣੇ ਕਮੈਂਟ ਲਿਖਣੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਸੀਂ ਵੇਖਦੇ ਰਹੋ punjabi VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।